ਹਲਕਾ ਗੁਰਦਾਸਪੁਰ ਦੇ ਪਿੰਡ ਭਾਗੋ ਕਵਾ ਵਿੱਚ ਇੱਕ ਐਨਆਰਆਈ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋਏ ਚੋਰ ਨੂੰ ਪੁਲਿਸ ਤੇ ਪਿੰਡ ਵਾਸੀਆਂ ਦੀ ਮਦਦ ਨਾਲ ਸੀਸੀਟੀਵੀ ਸੀਸੀਟੀਵੀ ਕੈਮਰਾ ਦੀ ਮਦਦ ਦੇ ਨਾਲ ਕੁਝ ਹੀ ਘੰਟਿਆਂ ਦੇ ਵਿੱਚ ਕਾਬੂ ਕਰ ਲਿਆ ਗਿਆ ਘਟਨਾ ਨੂੰ ਅੰਜਾਮ ਦੇਣ ਵਕਤ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਵੀ ਆਈਆਂ ਸਾਹਮਣੇ ਕੀ ਗੱਲ ਹੋਈ ਸਾਰੀ ਤੁਹਾਡੇ ਸਾਡੇ ਅਹੀਂ ਫੰਕਸ਼ਨ ਤੇ ਗਏ ਰਹੀ ਫੰਕਸ਼ਨ ਤੇ ਗਏ ਜਿੱਦਾਂ ਅਹੀਂ ਫੰਕਸ਼ਨ ਤੋਂ ਆਏ 2:00 ਵਜੇ ਗਏ ਆ ਜਿੱਦਾਂ ਅਹੀਂ ਫੰਕਸ਼ਨ ਤੋਂ ਆਇਆ 6 6 ਵਜੇ ਦੀ ਗੱਲ ਆ ਉਥੋਂ ਆਂਦੇ ਹੀ ਅਹੀਂ ਜਿੱਦਾਂ ਉਧਰੋਂ ਲੌਕ ਖੋਲਿਆ ਇੱਧਰ ਨਹੀਂ ਆਹੀਂ ਦੇਖਿਆ ਉਹ ਵਾਲਾ ਲੌਕ ਖੋਲਿਆ ਲੌਕ ਖੋਲ ਕੇ ਅੰਦਰ ਗਏ ਮੈਂ ਆਪਣੀ ਦਰਾਨੀ ਨੂੰ ਬੋਲਿਆ ਕਿ ਤੂੰ ਮੈਨੂੰ ਨਾ ਉਹ ਦੇ ਦੇ ਜਿਹੜੇ ਤੂੰ ਰਿੰਗਾ ਵਗੈਰਾ ਪਾਈ ਦੀ ਸੀ ਨਾ ਉਮੈਨੂ ਦੇ ਦੇ ਵਾਪਸ ਤੇ ਮੈਂ ਰੱਖਾਂ ਤੇ ਇਹ ਮੈਨੂੰ ਕਹਿੰਦੀ ਚੱਲ ਮੈਂ ਦੇਨੀ ਆ ਜਿੰਨਾ ਦੇ ਲਗੀ ਓਲਮਾਰੀ ਖੋਲੀ ਉਹਦੇ ਵਿੱਚੋਂ ਪੈਸੇ ਹੀ ਖਤਮ ਮੈਨੂੰ ਕਹਿੰਦੀ ਕਿ ਤੂੰ ਫੜਾ ਫੜਾ ਆਪਣੇ ਲਮਾਰੀ ਦੇ ਜਿੱਦਾਂ ਮੈਂ ਲਮਾਰੀ ਦੇਖੀ ਮੈਂ ਕਿਹਾ ਰੀਤਾ ਮੇਰੇ ਤਾਂ ਦਰਵਾਜ਼ਾ ਵੀ ਖੁੱਲਾ ਤੇ ਮੰਜਾ ਵੀ ਪਿੱਛੇ ਆ ਤੇ ਮੈਂ ਜਿੱਦਾਂ ਇਹ ਬਾਰੀਆਂ ਖੋਲ ਕੇ ਦੇਖਿਆ ਅੱਗੇ ਉਹਨੇ ਨਾ ਇਹ ਖੇਲਣ ਨਾਲ ਨਾ ਇਹ ਕੁੰਡੀ ਖੋਲੀ ਹੱਥੋਂ ਖੋਲ ਕੇ ਇਹ ਦੋਨੋਂ ਖਿਡਕੀਆਂ ਖੋਲ ਕੇ ਇਹ ਤੋੜ ਕੇ ਉਦੇ ਬਾਦੂ ਨੇ ਪੋਚੇ ਦੇ ਨਾਲ ਇਦਾਂ ਕਰਕੇ ਗ੍ਰੇਲੂ ਉੱਤੇ ਚੜ ਕੇ ਤੇ ਉਹ ਕੁੰਡੀਆਂ ਖੋਲ ਕੇ ਮੰਜਾ ਪਿੱਛੇ ਕਰਕੇ ਤੇ ਮੇਰੀ ਅਲਮਾਰੀ ਤੇ ਆਇਆ ਹਾਂ ਕਿੰਨੇ ਪੈਸੇ ਚੋਰੀ ਕੀਤੇ ਆ ਜੀ ਤੁਹਾਡੇ ਮੇਰਾ ਪੂਰਾ 12000 ਰੁਪਏ ਦਿੱਤਾ ਪਹਿਲਾਂ ਵੀ ਕੀਤੀ ਹੈ ਚੋਰੀ ਪਹਿਲੇ ਇਹਨੇ ਮੇਰੀ ਦਰਾਨੀ ਘਰ ਕੀਤੀ ਉਹ 6000 ਦੀ ਕੀਤੀ ਹੈ ਬਾਰ ਬਾਰ ਚੋਰੀਆਂ ਹੋਈਆਂ ਹਾਂ ਜੀ ਸਰਪੰਚਾ ਜੀ ਮੇਰੀ ਕਰਦਾ ਇਹੀ ਹੈ ਇਹਦਾ ਦਲਾਸਾ ਵੱਧ ਕੇ ਰਹਿ ਇਹਨੂੰ ਇਹ ਫੜਿਆ ਕਿੱਦਾਂ ਫਿਰ ਇਹਨੂੰ ਇਹਨੂੰ ਅਸੀਂ ਕੈਮਰਿਆਂ ਦੇ ਵਿੱਚ ਲੋਕੇਸ਼ਨ 'ਚ ਆ ਗਿਆ ਹਾਂ ਹਾਂ ਜੀ ਤੇ ਫਿਰ ਮੌਕੇ ਤੇ ਕਿੱਦਾਂ ਫੜਿਆ ਇਹਨੂੰ ਮੌਕੇ ਤੇ ਆਈ ਉਹ ਘਰੋਂ ਝੋਕ ਲਿਆ ਤੁਹਾਡੇ ਪਿੰਡ ਦਾ ਹੀ ਹਾਂ ਜੀ ਸਾਡੇ ਘਰ ਲੱਗੇ ਤੁਹਾਡੇ ਘਰ ਲੱਗੇ ਹਾਂ ਜੀ ਘਰ ਲੱਗੇ ਤੇ ਹੁਣ ਕੁਛ ਲੈ ਕੇ ਗਈ ਆ ਹਾਂ ਜੀ ਚੋਰੀ ਉਹ ਕਰਦਾ ਬੁੱਧ ਇਹਨੇ ਆਰ ਕੀਤੀ ਆ। ਫੇ ਮੇਗਲ। ਕਿਦਾਂ ਕੀਤੀ? ਘੂਗਾ ਖੋਲ ਕੇ। ਘਰ ਕੇ ਉਹਨਾਂ ਦੇ ਘਰ ਕੋਈ ਨਹੀਂ। ਨਹੀਂ। ਕਿੰਨੇ ਵਜੇ ਕੀਤੀ? 4:00 ਵਜੇ। ਕਿਤੇ ਪਾਇ ਗੱਡੇ ਹੀ? 12000। ਹੋਰ ਕੀ ਗੱਡਿਆ ਨਾਲ? ਕੁੱਖ ਨਹੀਂ। 12000 ਕਿੱਥੇ ਗਿਆ ਫੇਰ ਉਹ? ਗੋਲੀ ਨੇ ਤੇ ਬੱਬੀਆਂ ਲੀ ਲਿਆ। ਉਹ ਕੋਣਾ ਗੋਲੀ ਦੇ ਬੱਬੀ? ਗੋਲੀ ਦੇ ਮੁੰਡੇ ਦਿਉਲਾਂ ਦੇ। ਦਿਉਲਾਂ ਦੇ। ਉਹਨਾਂ ਦੇ ਘਰ 'ਚ ਚੋਰੀ ਹੋਈ ਜਾਂਦਾ? ਹਾਂਜੀ। ਕਿੱਥੇ-ਕਿੱਥੇ ਕੀਤੀ ਹੈ ਪਹਿਲਾਂ? ਇੱਥੇ ਕੀਤੀ। ਨਹੀਂ ਇਸ ਤੋਂ ਪਹਿਲਾਂ ਵੀ ਕੰਦੇ ਕੋਈ 6000 ਰੁਪਏ ਕਢਿਆ? ਹਾਂਜੀ ਇੱਥੇ। ਉਹ ਵੀ ਇੱਥੇ ਕੀਤੀ ਸੀ। ਉਹਦੇ ਪੈਸੇ ਉਹਨਾਂ ਨੂੰ ਦੇ ਦਿੱਤੇ? ਹਾਂਜੀ। ਉਹ ਤੈਨੂੰ ਕੀ ਮਿਲਦਾ ਪੈਸੇ ਚੋਰੀ ਕਰਨ ਦਾ? 1000 ਰੁਪਏ ਤਾਂ ਹੀ। 1000 ਰੁਪਏ ਤਾਂ ਹੀ। ਚੋਰੀ ਤੂੰ ਕੀਤੀ ਤੇ ਪੈਸੇ ਉਹਨਾਂ ਨੂੰ ਦੇ ਦਿੱਤੇ? ਹਾਂਜੀ। ਉਹ ਕਿੱਦਾਂ ਤੈਨੂੰ ਉਹ ਕਿੱਦਾਂ ਭੇਜਦੇ ਇੱਥੇ? ਉਹ ਤੇ ਮਰ ਦੀ ਅੱਡੇ ਦੇ ਗੱਲ ਹੁੰਦੀ ਐ ਨਾਲ ਦੀ ਫੋਨ ਤੇ ਹਾਂ ਤੇ ਉਹ ਨੂੰ ਬਬੀ ਨੂੰ ਦਾਦਾ ਜੀ ਸੈਟ ਤੇ ਜਾ ਗਏ ਹਾਂ ਤੇ ਬਾਤੂ ਪਬਲੀ ਨੂੰ ਜਾਂਦਾ ਸਪਲੈਂਡਰ ਮੋਰਸਾਲ ਤੇ ਆਂਦੀ ਹਾਂ ਹਾਂ ਤੇ ਧਮਕੀ ਦਿੱਤੀ ਇਹਨਾਂ ਨੇ ਕਹਦੇ ਨੇ ਐਂ ਕੀਤੀ ਸੀ ਕਿ ਤੈਨੂੰ ਜਾਂ ਮਾਰ ਦੇਣਾ ਜਾਂ ਲੈ ਹੀ ਨਾ ਹਾਂ ਅੱਗੇ ਵੀ ਕੀਤੀਆਂ ਚੋੜੀਆਂ ਪਹਿਲਾਂ ਵੀ ਨਹੀਂ ਅੱਜ ਤਾਂ ਉਹ ਨੂੰ ਪਿੰਡ ਵਾਲਿਆਂ ਨੇ ਫੜਿਆ ਆ ਜੇ ਜੇ ਤੈਨੂੰ ਮਾਰ ਦੇ ਕੁੱਟ ਦੇ ਜਾਂ ਤੈਨੂੰ ਹੁਣ ਪੁਲਿਸ ਲੈ ਜਾਏਗੀ ਪੁਲਿਸ ਵੀ ਆ ਗਈ ਆ ਕਿਉਂ ਕਰਦਾ ਚੋਰੀਆਂ ਕਿਉਂ ਕਰਦਾ ਚੋਰੀਆਂ ਹਾਂ ਉਹਨੇ ਤਾਂ ਹੀ ਕੀਤੀ ਆ ਉਹਨਾਂ ਦੇ ਕਹਿੰਦੇ ਕੀਤੀ ਆ ਪੰਸੋ ਕੀ ਗੱਲ ਹੋਈ ਆ ਸਾਰੀ ਇਹ ਤੁਸੀਂ ਚੋਰ ਜਿਹੜਾ ਲੱਗੇਤੀ ਫੜਿਆ ਇਹ ਨਾ ਜੀ ਕੱਲ ਸ਼ਾਮੀ ਕੋਈ 4 ਵਜੇ ਦਾ ਪਤਾ ਲੱਗਾ ਕਿ 4 ਵਜੇ ਇਹਨੇ ਚੋਰੀ ਕੀਤੀ ਆ ਪਰ ਜਿਹੜਾ ਘਰ ਇੱਕ ਪਰਿਵਾਰ ਦੇ ਜੀ ਹੈਗਾ ਉਹ ਇਹਨਾਂ ਦੇ ਘਰ ਫੰਕਸ਼ਨ ਹੀਗਾ ਇਹ ਸਾਰੇ ਗਰਦਾਸਪੁਰ ਗਏ ਹੋ ਉਹ ਫੰਕਸ਼ਨ ਵਿੱਚ ਮੈਂ ਵੀ ਗਿਆ ਪਰ ਮੈਂ ਖੈਰ 3 ਵਜੇ ਤੋਂ ਵਾਪਸ ਆ ਗਿਆ ਹਾਂ ਜਦੋਂ ਪਤਾ ਲੱਗਾ ਰਾਤ ਨੂੰ ਰੌਲਾ ਪੈ ਗਿਆ ਸਾਡੇ ਇਥੇ ਪੰਚਾਇਤ ਦੇ ਕੈਮਰੇ ਲੱਗੇ ਆ ਹਰ ਗਲੀ ਗਲੀ ਦੇ ਵਿੱਚ ਹਾਂ ਕੋਈ ਰੌਲਾ ਪੈਣ ਦੇ ਉੱਤੇ ਘਰ ਵਾਲਿਆਂ ਨੇ ਮੈਨੂੰ ਕਿਹਾ ਅਸੀਂ ਉਹ ਕੈਮਰੇ ਖੋਲੇ ਕੈਮਰਿਆਂ ਵਿੱਚ ਉਹੜਾ ਮੁੰਡਾ ਆ ਸ਼ੁਰੂ ਹੋ ਗਿਆ ਫੜਿਆ ਗਿਆ ਆ ਦੇ ਵਿੱਚ ਕੈਮਰਿਆਂ ਦੀ ਮਦਦ ਦੇ ਨਾਲ ਕੰਮ ਚੱਲਦਾ ਉਹ ਮਤਲਬ ਦੇਖਿਆ ਗਿਆ ਗਲੀਆਂ 'ਚ ਭੁੰਦਾਂ ਨੂੰ ਹਾਂ ਘਰ ਤਾਂ ਛਾਲ ਮਾਰਦਾ ਘਰ ਦੇ ਅੰਦਰ ਐਂਟਰ ਹੁੰਦਾ ਸਾਰੀ ਲੋਕੇਸ਼ਨ ਹੀ ਆ ਗਈ ਉਹਦੀ ਹਾਂ ਫਿਰ ਉਹਨੇ ਮੰਨ ਲਿਆ ਕਿ ਮੈਂ ਵਾਕਿਆ ਹੀ ਪੈਸੇ ਕੱਢੇ ਆ ਘਰ ਵਾਲਿਆਂ ਨੇ ਹੀ ਪੈਸੇ ਕੱਢੇ ਆ ਕਦੇ ਪੈਸੇ ਕੱਢੇ ਆ 12000 ਰੁਪਿਆ ਉਹਨੇ ਹੁਣ ਦੱਸਿਆ 6000 ਰੁਪਿਆ ਉਹਨੇ ਦੱਸਿਆ ਕਿ 2 ਮਹੀਨੇ ਪਹਿਲਾਂ ਕੱਢਿਆ ਸੀਗਾ ਹਾਂ ਤੇ ਪੁਲਿਸ ਆਈ ਆ ਜੀ ਪੁਲਿਸ ਆਈ ਆ ਜਿਹੜੇ ਉਹਨੇ ਨਾਂ ਲਏ ਨੇ ਉਹ ਪਹਿਲੇ ਹੀ ਜਿਹੜੇ ਬੰਦੇ ਆ ਜਿੱਦਾਂ ਉਹਨੇ ਬੱਬੀ ਦਾ ਨਾਂ ਲਿਆ ਉਹਨੇ ਦਾ ਖੁੱਲੀ ਦਾ ਨਾਂ ਲਿਆ ਤੇ ਉਹ ਕਰਵਾਉਂਦੇ ਨੇ ਤੇ ਪਹਿਲੇ ਉਹਨੇ ਕਿਹਾ ਕਿ ਉਹ ਕਰਵਾਉਂਦੇ ਹੀ ਤੇ ਉਹਨਾਂ ਦੇ ਪੱਤੇ ਹੈਗੇ ਪਹਿਲਾਂ ਵੀ ਜਿਹੜਾ ਕੁਲੀ ਆ ਉਹਦਾ ਪੂਰਾ ਨਾਮ ਤੇ ਮੈਨੂੰ ਯਾਦ ਨਹੀਂ ਆ ਤੇ ਪਰਚਾ ਹੈਗਾ ਆ ਇੱਕ ਨਹੀਂ ਪਰ ਕੁਲੀ ਜਿਹਦੇ ਪਹਿਲਾਂ ਵੀ ਬਹੁਤ ਸਾਰੇ ਚੋਰੀਆਂ ਦਾ ਇਲਜ਼ਾਮ ਹੈਗਾ ਆ ਤੇ ਜਿਹੜੇ ਸਾਡੇ ਪਿੰਡ ਦੇ ਕੁਝ ਲੀਡਰ ਹੀ ਪਹਿਲੇ ਜਿਸ ਤਰ੍ਹਾਂ ਪਹਿਲਾ ਸਰਪੰਚਾ ਮੇਰੇ ਤੋਂ ਪਹਿਲਾਂ ਤੇ达ਰ ਸਿੰਘ ਜਾਂ ਗੁਰਪਾਲ ਸਿੰਘ ਆ ਇਥੇ ਲੰਬੜਦਾਰ ਇੱਕ ਸਰਵਿਸਮੈਨ ਜਦੋਂ ਉਹਨਾਂ ਨੂੰ ਫੜਿਆ ਜਾਂਦਾ ਸੀ ਫੜ ਕੇ ਉਹ ਪੈਸੇ ਪੂਹੇ ਦੇਣ ਲੈਣ ਆਪਣਾ ਕਰ ਲੈਂਦੇ ਸੀ ਜਿਹੜੇ ਲੋਕਾਂ ਦੀ ਚੋਰੀ ਕੀਤੀ ਹੁੰਦੀ ਸੀ ਉਹ ਬਾਅਦ ਚ ਛਡਵਾ ਲਏ ਹੁੰਦੇ ਉਹਨਾਂ ਤੇ ਪਰਚਾ ਨਹੀਂ ਦਰਜ ਹੁੰਦੇ ਇਹਦੇ ਵਿੱਚ ਸਾਡੀ ਜਿਹੜੀ ਪਹਿਲੀ ਸਿਆਸਤਾ ਉਹਨਾਂ ਦਾ ਵੀ ਕਾਫੀ ਸਾਰਾ ਹੱਥ ਆਇਆ ਇਹਦੇ ਇਹਨਾਂ ਨੂੰ ਮਦਦ ਦੇਣ ਦੇ ਵਿੱਚ ਹਾਂ ਹਾਂ ਤਾਂ ਇਸ ਕਰਕੇ ਜਿਹੜਾ ਇਹ ਕੰਮ ਹੈ ਵਾਅਦਾ ਜਾਂੜਿਆ ਜੇਕਰ ਉਹ ਲੋਕੀ ਇਹਨਾਂ ਦੀ ਮਦਦ ਨਾ ਕਰਦੇ ਹੁੰਦੇ ਜਾਂ ਨਾ ਇਹਨਾਂ ਨੂੰ ਸਪੋਰਟ ਕਰ ਦਿੰਦੇ ਜਾਂ ਨਾ ਛਡਾ ਕੇ ਲਿਆਉਂਦੇ ਤੇ ਆ ਜਿਹੜੇ ਲੋਕਾਂ ਦਾ ਸੌਣਾ ਹਰਾਮ ਕੀਤਾ ਇਹਨਾਂ ਲੋਕਾਂ ਨੇ ਇਹ ਇਥੋਂ ਤੱਕ ਜਾਣ ਦੀ ਜਰੂਰਤ ਹੈ ਦੂਸਰੀ ਬੇਨਤੀ ਜਿਹੜੀ ਮੇਰੀ ਵੀ ਇਹਨਾਂ ਦੀ ਇੱਕ ਮਦਦ ਮੁਲਾਜ਼ਮ ਵੀ ਕਰਦੇ ਆ ਹਾਂ ਜਿਹੜੇ ਪੁਲਿਸ ਮੁਲਾਜ਼ਮਾ ਸਾਡੇ ਪਿੰਡ ਵਿੱਚ ਤਾਂ ਨਹੀਂ ਕਾਬੂ ਵਿੱਚ ਕੰਮ ਆਉਣ ਰਿਹਾ ਉਥੇ ਨਿਕਲਦੀ ਆ ਪਾਗੋ ਕਾਂ ਵਿੱਚ ਕਿਸੇ ਵੀ ਕਾਰਵਾਈ ਵਾਸਤੇ ਉਹ ਪਹਿਲਾਂ ਦੱਸ ਦਿੰਦਾ ਤੇ ਔਰ ਇਹੋ ਬੰਦੇ ਕਹਿਣ ਦੇ ਨੇ ਵੀ ਸਾਡੇ ਉਥੇ ਸੈੱਲ ਨੇ ਤੁਰਨ ਤੋਂ ਪਹਿਲਾਂ ਸਾਨੂੰ ਫਲਾਣਾ ਬੰਦਾ ਜਿਹੜਾ ਬਾਈ ਨੇਮ ਹੈ ਦੱਸ ਦਿੰਦੇ ਨੇ ਫਲਾਣਾ ਬੰਦਾ ਪੂਰੀ ਇਨਫੋਰਮੇਸ਼ਨ ਦੇ ਦਿੰਦਾ ਕਿ ਪੁਲਿਸ ਤੁਰੀ ਹੈ ਤੁਹਾਡੇ ਵੱਲੋਂ ਜਾ ਕੇ ਕਾਰਵਾਈ ਵਾਸਤੇ ਆਈ ਆ ਇਹ ਮੇਰੀ ਐਸਐਸਪੀ ਸਾਹਿਬ ਗਰੀ ਬੇਨਤੀ ਆ ਨਾ ਕਾਮਯਾਬ ਕਰ ਦਿੰਦਾ ਅਜੇ ਤੱਕ ਉਹ ਬੰਦੇ ਫੜੇ ਨਹੀਂ ਗਏ ਜਿਨ੍ਹਾਂ ਨੇ ਇੰਨੀ ਭੰਨ ਤੋੜ ਕੀਤੀ ਇੰਨੀ ਚੋਰੀ ਕੀਤੀ ਤੇ ਵੇਖ ਲੋ ਦੋਵੇਂ ਭਰਾ ਰਲ ਕੇ ਰੈਕੀ ਕਰਾਉਂਦੇ ਆ ਤੇ ਕਰਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਹਮਲੇ ਕਰਾਉਂਦੇ ਆ ਭੰਨ ਤੋੜ ਵੀ ਕਰਵਾਈ ਆ ਸਾਰਾ ਕੁਝ ਹੋਣ ਰਿਆ ਇਹ ਕੁਛਕ ਮੁਖੀਏ ਸਾਡੇ ਪਿੰਡ ਦੇ ਤੇ ਪ੍ਰਸ਼ਾਸਨ ਦੇ ਕੁਝ ਬੰਦੇ ਜਿਹੜੇ ਇਹਨਾਂ ਦੇ ਨਾਲ ਰਲੇ ਹੋਏ ਆ ਜਿਸ ਤਰ੍ਹਾਂ ਮੈਂ ਬਾਈ ਨੇਮ ਵੀ ਨਾ ਲਿਆ ਕਿਉਂਕਿ ਅੱਕ ਕੇ ਲਿਆ ਲੋਕਾਂ ਨੇ ਸਾਰਿਆਂ ਨੇ ਮੈਨੂੰ ਇਹ ਗੱਲ ਦੱਸੀ ਆ ਇਹ ਬੰਦਾ ਗੜਾ ਕੰਮ ਕਰਨ ਜਾਂ ਇਸ ਵਕਤ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਸ ਬੰਦੇ ਨੂੰ ਉਥੋਂ ਚੇਂਜ ਕੀਤਾ ਸਾਲ ਦਾ ਗਨ ਮੈਣਾ ਐਸਚੋ ਸਾਹਿਬ ਕਾਰਵਾਈ ਕਰਦੇ ਨੇ ਜੋ ਬਣਦੀ ਆ ਉਹ ਬਿਲਕੁਲ ਸਹੀ ਆ ਬਾਕੀ ਮਲਾਜ ਪਰ ਉਹ ਬੰਦਾ ਨਾਲ ਦੇ ਨਾਲ ਇਨਫਰਮੇਸ਼ਨ ਦੇ ਦਿੰਦਾ ਕਿ ਫੋਰਸ ਆਉਣ ਲੱਗੀ ਆ ਇੱਧਰ ਆ ਇੱਧਰ ਆ ਉਹਦੇ ਕਰਕੇ ਅਜੇ ਤੱਕ ਇਹਨਾਂ ਕੋਈ ਬੰਦਾ ਫੜਿਆ ਨਹੀਂ ਗਿਆ ਕੋਈ ਬਾਲੇ ਰੰਗੇਤੀ ਫੜਿਆ ਸਰ ਤੁਸੀਂ ਆਗੇ ਅਸੀਂ ਸਾਨੂੰ ਤੇ ਪਿੰਡ ਵਾਲਿਆਂ ਇਤਲਾਹ ਦੇ ਕੇ ਫੋਨ ਕੀਤਾ ਸੀਗਾ ਸਰਪੰਚ ਸਾਹਿਬ ਨੂੰ ਵੀ ਅਸੀਂ ਜ਼ੋਰ ਵੜਿਆ ਹਾਂ ਫੇਰ ਪੈਂਡਾ ਆਇਆ ਤੇ ਜੋ ਵੇਖਿਆ ਚੋਰ ਨੂੰ ਹੀ ਲੈ ਚਲੇ ਆ ਹਾਂ ਜੋ ਬਾਕੀ ਕਾਰਵਾਈ ਕਰਾਂਗੇ ਜਿਹੜੇ ਗਾਂਹ ਹੋਰ ਵੀ ਹੈਗੇ ਨੇ ਉਹਨਾਂ ਨੂੰ ਕਰਾਂਗੇ ਉਹ ਸਰ ਕੋਈ ਕਹਿ ਰਿਹਾ ਕਿਸੇ ਦੇ ਪਹਿਲਾਂ ਵੀ ਕਿਸੇ ਦੇ ਪੱਤੇ ਦਰਜਾ ਤੇ ਉਹ ਉਹਨਾਂ ਦੇ ਕਹਿਣ ਦੇ ਮੁਤਾਬਕ ਤੇ ਇਹੋ ਹੀ ਆ ਵੀ ਕੋਈ ਹੋਰ ਵੀ ਹੈਗੇ ਦੋ ਮੁੰਡੇ ਨਾਲ ਇਹਨੂੰ ਪੁੱਛ ਲਾਂਗੇ ਜਾ ਕੇ ਜਿਹੜੇ ਹੋਣਗੇ ਉਹਨਾਂ ਨੂੰ ਲੈ ਆਵਾਂਗੇ ਠੀਕ